ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਸ਼ਹਿਰ ਦੇ ਭਾਗੂ ਰੋਡ ਨੂੰ ਚੌੜਾ ਕਰਨ ਨੂੰ ਲੈ ਕੇ ਨਗਰ ਨਿਗਮ ਤੇ ਭਾਗੂ ਰੋਡ ਦੇ ਵਸਨੀਕਾਂ ਵਿਚਕਾਰ ਰੇੜਕਾ ਚੱਲ ਰਿਹਾ ਸੀ, ਜੋ ਕਿ ਖਤਮ ਹੋ ਗਿਆ। ਤਾਂ ਮੇਅਰ ਪਦਮਜੀਤ ਸਿੰਘ ਮਹਿਤਾ ਨੇ ਦੱਸਿਆ ਕਿ ਭਾਗੂ ਰੋਡ ਨੂੰ ਸੱਠ ਫੁੱਟ ਚੌੜਾ ਕੀਤਾ ਜਾਣਾ ਸੀ, ਜਿਸ ਦੀ ਪ੍ਰਕਿਰਿਆ ਚੱਲ ਰਹੀ ਸੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਭਾਗੂ ਰੋਡ ਨੂੰ ਪੰਜਾਹ ਫੁੱਟ ਚੌੜਾ ਕੀਤਾ ਜਾਵੇ, ਕਿਉਂਕਿ ਸੱਠ ਫੁੱਟ ਚੌੜਾ ਕਰਨ ਦੇ ਨਾਲ ਦੁਕਾਨਦਾਰਾਂ ਦਾ ਵੱਡਾ ਨੁਕਸਾਨ ਹੋਵੇਗਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਦੁਕਾਨਦਾਰਾਂ ਦੀ ਇਸ ਮੰਗ ਤੇ ਦੁਕਾਨਦਾਰ ਤੇ ਨਗਰ ਨਿਗਮ ਦੇ ਵਿੱਚ ਸਹਿਮਤੀ ਬਣੀ ਹੈ। ਹੁਣ ਭਾਗੂ ਰੋਡ ਨੂੰ ਪੰਜਾਹ ਫੁੱਟ ਹੀ ਚੌੜਾ ਕੀਤਾ ਜਾਵੇਗਾ। ਦੁਕਾਨਦਾਰਾਂ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ ਹੈ ਕਿ ਇਕੱਤੀ ਅਗਸਤ ਤੱਕ ਦਾ ਸਮਾਂ ਦਿੱਤਾ ਜਾਵੇ ਤੇ ਦੁਕਾਨਦਾਰ ਆਪਣੇ ਆਪ ਹੀ ਦੁਕਾਨਾਂ ਨੂੰ ਪਿੱਛੇ ਹਟਾ ਲੈਣਗੇ। ਤੇ ਉਹਨਾਂ ਨੇ ਕਿਹਾ ਕਿ ਹੁਣ ਸਾਡੀ ਸਹਿਮਤੀ ਬਣ ਗਈ ਹੈ, ਇਸ ਤੇ ਕਿਸੇ ਵੀ ਗੱਲ ਦਾ ਕੋਈ ਰੌਲਾ ਨਹੀਂ ਹੈ। ਇਸ ਸਹਿਮਤੀ ਤੋਂ ਬਾਅਦ ਭਾਗੂ ਰੋਡ ਦੇ ਵਸਨੀਕਾਂ 'ਚ ਖੁਸ਼ੀ ਦੀ ਲਹਿਰ ਹੈ। ਇਹ ਰੇੜਕਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਦੁਕਾਨਦਾਰ ਧਰਨੇ ਪ੍ਰਦਰਸ਼ਨ ਵੀ ਕਰ ਰਹੇ ਸਨ ਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਸੀ। ਦੁਕਾਨਦਾਰਾਂ ਵੱਲੋਂ ਅਕਸਰ ਹੀ ਕਿਹਾ ਜਾਂਦਾ ਸੀ ਕਿ ਸੱਠ ਫੁੱਟ ਸੜਕ ਚੌੜੀ ਹੋਣ ਦੇ ਨਾਲ ਦੁਕਾਨਦਾਰਾਂ ਦਾ ਬਹੁਤ ਵੱਡਾ ਉਜਾੜਾ ਹੋਵੇਗਾ, ਉੱਪਰੋਂ ਤਿਉਹਾਰਾਂ ਦੇ ਦਿਨ ਨੇ ਤੇ ਉਹਨਾਂ ਉੱਪਰ ਜਿਹੜੀ ਖਤਰੇ ਦੀ ਤਲਵਾਰ ਲਟਕਦੀ ਰਹਿੰਦੀ ਸੀ ਕਿ ਨਗਰ ਨਿਗਮ ਪਤਾ ਨਹੀਂ ਕਦੋਂ ਆ ਕੇ ਕਾਰਵਾਈ ਕਰ ਦੇਵੇ। ਤੇ ਇਸ ਫੈਸਲੇ ਤੋਂ ਬਾਅਦ ਨਗਰ ਨਿਗਮ ਦੇ ਅਧਿਕਾਰੀਆਂ ਨੇ ਵੀ ਸੁੱਖ ਦਾ ਸਾਹ ਲਿਆ ਤੇ ਦੁਕਾਨਦਾਰਾਂ 'ਚ ਵੀ ਖੁਸ਼ੀ ਦੀ ਲਹਿਰ ਹੈ।
ਭਾਗੂ ਰੋਡ ਦੇ ਦੁਕਾਨਦਾਰ ਵਸਨੀਕ ਤੁਹਾਨੂੰ ਮਿਲ ਕੇ ਗਏ ਆ, ਤੇ ਜਿਹੜੀ ਕਦੋਂ ਚੌੜੀ ਕਰ ਰਹੇ ਹੋ ਤੇ ਕੀ ਉਹਨਾਂ ਦਾ ਜੋ ਮਸਲਾ ਹੱਲ ਹੋਇਆ?
ਦੇਖੋ ਜੀ, ਅੱਜ ਦੁਕਾਨਦਾਰ ਸਾਥੀ ਤੇ ਜਿੰਨੇ ਵੀ ਉੱਥੇ ਭਾਗੂ ਰੋਡ ਦੇ ਰਿਹਾਇਸ਼ੀ ਜਿਹੜੇ ਮੇਨ ਭਾਗੂ ਰੋਡ ਤੇ ਲੱਗਦੇ ਸੀਗੇ, ਉਹ ਅੱਜ ਸਾਡੇ ਕੋਲ ਇੱਕ ਫਰਮਾਇਸ਼ ਲੈ ਕੇ ਆਏ ਕਿ ਜੋ ਕਾਰਪੋਰੇਸ਼ਨ ਨੇ ਉਸਾਰੀ ਕੀਤੀ ਹੈ, ਡੀਮਾਰਕੇਸ਼ਨ ਕੀਤੀ ਹੈ ਸੱਠ ਫੁੱਟ ਦੀ, ਉਹ ਨਾ ਕਰਕੇ ਉਹਨਾਂ ਨੂੰ ਕੁਝ ਸਮਾਂ ਦਿੱਤਾ ਜਾਵੇ ਤੇ ਉਸ ਨੂੰ ਪੰਜਾਹ ਫੁੱਟ ਤੇ ਕੰਸੀਡਰ ਕੀਤਾ ਜਾਵੇ। ਉਹਨਾਂ ਸਾਰਿਆਂ ਦੇ ਸਾਥ ਦੇ ਨਾਲ ਤੇ ਆਪਸ 'ਚ ਹੀ ਇੰਨੇ ਪ੍ਰੇਮ ਪਿਆਰ ਦੇ ਨਾਲ ਅਸੀਂ ਦੇਖ ਕੇ ਸੋਚਿਆ ਕਿ ਇਸ ਦੀ ਪਰਮਿਸ਼ਨ ਅਸੀਂ ਦੇ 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 ਦਿੱਤੀ ਜਾਊਗੀ ਤੇ ਹੁਣ ਭਾਗੂ ਰੋਡ ਪੰਜਾਹ ਫੁੱਟ ਚੌੜੀ ਕੀਤੀ ਜਾਊਗੀ। ਤੇ ਉਹਨਾਂ ਨੇ ਸਾਡੇ ਤੋਂ ਖੁਦ ਹੀ ਟਾਈਮ ਲਿੱਤਾ ਕਿ ਅਸੀਂ ਇਕੱਤੀ ਅਕਤੂਬਰ ਤੱਕ ਸਾਰੀ ਉਸਾਰੀ ਖੁਦ ਕਰਾਂਗੇ ਤੇ ਕਾਰਪੋਰੇਸ਼ਨ ਵਾਸਤੇ ਉਹ ਜਗ੍ਹਾ ਛੱਡਾਂਗੇ ਤਾਂ ਕਿ ਅਸੀਂ ਉਸ ਰੋਡ ਨੂੰ, ਜੋ ਸ਼ਹਿਰ ਦੀ ਮੇਨ ਲਿੰਕਿੰਗ ਰੋਡ ਆ, ਉਹਨੂੰ ਚੌੜੀ ਕਰੀਏ ਤੇ ਲੋਕਾਂ ਦੀ ਝੋਲੀ ਪਾਈਏ। ਇਸ ਦੇ ਨਾਲ ਦੁਕਾਨਦਾਰਾਂ ਦਾ ਪਰਸਨਲ ਬੈਨੀਫਿਟ ਵੀ ਬਹੁਤ ਹੋਊਗਾ, ਕਿਉਂਕਿ ਉੱਥੇ ਆਵਾਜਾਈ ਹੋਰ ਖੁੱਲ੍ਹੀ ਹੋ ਜੂਗੀ, ਵੱਧ ਜੂਗੀ ਤੇ ਬਿਜ਼ਨਸ ਵਧਣ ਦੀ ਵੀ ਬਹੁਤ ਸੰਭਾਵਨਾ ਹੈ।
ਇੱਕ ਸਟੇ ਲਏ ਹੋਏ ਸੀ ਕੁਝ ਪਾਰਟੀਆਂ ਨੇ, ਉਹਨਾਂ ਦਾ ਕਿਵੇਂ ਹੋਊਗਾ?
ਨਹੀਂ, ਐਸਾ ਕੁਝ ਸਟੇ ਨਹੀਂ ਹੈਗਾ ਜੀ ਉੱਥੇ। ਉਹਨਾਂ ਨੇ ਅਪਲਾਈ ਕੀਤਾ ਸੀ, ਮੇਰੇ ਖਿਆਲ ਨਾਲ ਉਹਨਾਂ ਨੂੰ ਕੋਈ ਸਟੇ ਨਹੀਂ ਜੇ ਮਿਲਿਆ।
ਮਤਲਬ ਸਾਰੇ ਲੋਕ ਸਹਿਮਤ ਨੇ ਭਾਗੂ?
ਬਹੁਤ ਪਿਆਰ ਨਾਲ, ਸਤਿਕਾਰ ਨਾਲ ਇੱਥੇ ਸਹਿਮਤੀ ਆਦਿ ਪ੍ਰਗਟ ਕਰਕੇ ਗਏ ਆ ਸਾਰੇ ਸਾਡੇ ਭਾਗੂ ਰੋਡ ਦੇ ਵਪਾਰੀ ਸਾਥੀ ਤੇ ਰਿਹਾਇਸ਼ੀ ਲੋਕ।
ਪ੍ਰਸ਼ਾਸਨ ਨੂੰ ਮਤਲਬ ਅੜਿੱਕਾ ਤਾਂ ਨਹੀਂ ਲੱਗਦੀ?
ਕੁਛ ਅੜਿੱਕਾ ਕਰਨ ਦੀ ਲੋੜ ਨਹੀਂ ਜੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ ਇਕੱਤੀ ਅਕਤੂਬਰ ਤੱਕ ਖੁਦ ਆਪਣੀ ਦੁਕਾਨਾਂ, ਆਪਣੇ ਘਰ ਜੋ ਵੀ ਵਿੱਚ ਆਉਂਦੇ ਆ ਡੀਮਾਰਕੇਸ਼ਨ ਦੇ, ਉਹਨਾਂ ਨੂੰ ਪਿੱਛੇ ਕਰ ਲੈਣਗੇ ਖੁਦ ਬ ਖੁਦ।